ਅੱਜ ਮਹਾਨਗਰ ਲੁਧਿਆਣਾ ਦੇ ਨੂਰਵਾਲਾ ਰੋਡ ਤੇ ਸਥਿਤ ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਸ਼੍ਰੀ ਪ੍ਰੇਮਧਾਮ ਵਿਖੇ ਪੀਰ ਅਬਦੁਲ ਕਲਾਮ ਜਿਲਾਨੀ ਦੇ ਦਰਬਾਰ ਵਾਸਤੇ ਨਵੀਂ ਬਣ ਰਹੀ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਬੋਲਦੇ ਧਾਰਮਿਕ ਸਥਾਨ ਸ਼੍ਰੀ ਪ੍ਰੇਮਧਾਮ ਦੇ ਸੰਚਾਲਕ ਬੰਟੀ ਬਾਬਾ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਵਿਸ਼ੇਸ਼ ਧਾਰਮਿਕ ਪ੍ਰਚਾਰ ਵਾਸਤੇ ਇੱਕ ਜੱਥਾ ਦੁਬਈ ਯਾਤਰਾ ਤੋਂ ਰਵਾਨਾ ਹੋਇਆ, ਜਿਸ ਵਿੱਚ ਦੁਬਈ ਵਿਖੇ ਦਰਬਾਰ ਦੇ ਸ਼ਰਧਾਲੂਆਂ ਲਈ ਮਹਿਫਿਲ ਦਾ ਆਯੋਜਨ ਵੀ ਕੀਤਾ ਜਾਵੇਗਾ। ਬੰਟੀ ਬਾਬੇ ਦਾ ਕਹਿਣਾ ਹੈ ਕਿ ਸ਼੍ਰੀ ਪ੍ਰੇਮਧਾਮ ਦਰਬਾਰ ਵੱਲੋਂ ਜ਼ਰੂਰਤਮੰਦ ਲੋਕਾਂ ਦੀ ਹਮੇਸ਼ਾ ਮਦਦ ਕੀਤੀ ਗਈ ਹੈ। ਦਰਬਾਰ ਵੱਲੋਂ ਕੁਝ ਬੱਚਿਆਂ ਨੂੰ ਗੋਦ ਵੀ ਲਿਆ ਗਿਆ, ਜਿਨ੍ਹਾਂ ਦਾ ਰਹਿਣ ਸਹਿਣ, ਖਾਣ ਪੀਣ ਅਤੇ ਪੜ੍ਹਾਈ ਲਿਖਾਈ ਦਾ ਖਰਚਾ ਦਰਬਾਰ ਵਿੱਚੋਂ ਹੀ ਚੁੱਕਿਆ ਜਾ ਰਿਹਾ। ਇਸ ਤੋਂ ਇਲਾਵਾ ਦਰਬਾਰ ਸ਼੍ਰੀ ਪ੍ਰੇਮਧਾਮ ਵੱਲੋਂ ਬੀਤੇ ਦਿਨੀਂ ਪੰਜਾਬ ਵਿੱਚ ਆਏ ਹੜ੍ਹ ਪੀੜਤ ਲੋਕਾਂ ਦੇ ਲਈ ਮਦਦ ਵੀ ਕੀਤੀ ਗਈ, ਜੋ ਨਿਰੰਤਰ ਜਾਰੀ ਹੈ। ਦਰਬਾਰ ਸ਼੍ਰੀ ਪ੍ਰੇਮਧਾਮ ਇੱਕ ਸਰਬ ਧਰਮ ਪ੍ਰਚਾਰਕ ਦਾ ਕੇਂਦਰ ਹੈ, ਜਿੱਥੇ ਆਉਣ ਵਾਲਿਆਂ ਨੂੰ ਆਪਸੀ ਸਦਭਾਵਨਾ ਦਾ ਸੰਦੇਸ਼ ਵੀ ਦਿੱਤਾ ਜਾ ਰਿਹਾ ਹੈ।
ਜੈਕਾਰਾ ਸ਼੍ਰੀ ਪ੍ਰੇਮਧਾਮ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪ੍ਰੇਮਧਾਮ ਦਰਬਾਰ ਦੇ ਵਿੱਚ ਜਿੱਦਾਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ, ਇੱਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ। ਅੱਜ ਪ੍ਰੇਮਧਾਮ ਦੇ ਵਿੱਚ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਗੌਸ ਆਜ਼ਮ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਾਡੇ ਸਾਰੇ ਟਰਸਟੀ ਮਨਮੋਹਨ ਮਿੱਤਲ ਜੀ, ਯਦੂ ਜੀ, ਡਿੰਪਲ ਜੀ, ਰਵੀ ਭਈਆ ਜੀ, ਅ, ਰਮੇਸ਼ ਜੀ, ਯਤਿਨ ਜੀ, ਮਿਗਲਾਨੀ ਸਾਹਿਬ, ਹੋਰ ਵੀ ਸਾਰੇ ਟਰਸਟੀ ਪਹੁੰਚੇ ਹੋਏ ਨੇ। ਅੱਜ ਸਭ ਨੇ ਦੁਆ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ ਕਿ ਪੰਜਾਬ ਔਰ ਦੇਸ਼ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ। ਦੁਆ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਹੈ। ਮੈਂ ਪ੍ਰੇਮਧਾਮ ਨੂੰ ਚਾਹਣ ਵਾਲੇ, ਜਿਹਨੇ ਪ੍ਰੇਮਧਾਮ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਰਕਾਰ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਦਿੰਦਾ ਔਰ ਦੁਆ ਕਰਦਾ ਕਿ ਮਾਲਕ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰੇ ਔਰ ਸਾਡੇ ਪੰਜਾਬ, ਦੇਸ਼, ਦੁਨੀਆ 'ਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਰਹੇ।
ਜਿਹੜੀ ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਸ ਚੀਜ਼ ਦਾ ਰੱਖਿਆ?
ਅੱਜ ਦਾ ਨੀਂਹ ਪੱਥਰ ਬੜੇ ਪੀਰ ਸਾਹਿਬ ਗਿਆਰ੍ਹਵੀਂ ਵਾਲੀ ਸਰਕਾਰ ਗੌਸ ਪਾਕ ਗੌਸੇ ਆਜਮ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੇ ਆਸਥਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਜੀ ਆਸਥਾਨੇ ਦਾ ਵੀ ਨੀਂਹ ਪੱਥਰ ਰੱਖਿਆ ਗਿਆ, ਲੇਕਿਨ ਦਰਬਾਰ ਲਗਭਗ ਇੱਕ ਤੋਂ ਲੈ ਕੇ ਡੇਢ ਸਾਲ ਦੇ ਵਿੱਚ ਕੰਪਲੀਟ ਹੋਊਗਾ।
ਅੱਜ ਖਾਸ ਦਿਨ ਹੈ, ਉਹਨਾਂ ਸਰਕਾਰ ਦਾ ਖਾਸ ਦਿਨ ਹੈ।
ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ ਗਿਆਰ੍ਹਵੀਂ ਹੁੰਦੀ ਹੈ, ਅੱਜ ਸਾਲ ਦੀ ਸਭ ਤੋਂ ਵੱਡੀ ਗਿਆਰ੍ਹਵੀਂ ਹੈ। ਸਾਲ ਦੇ ਵਿੱਚ ਇੱਕ ਵੱਡੀ ਗਿਆਰ੍ਹਵੀਂ ਹੁੰਦੀ ਹੈ। ਅੱਜ ਉਹ ਵੱਡੀ ਗਿਆਰ੍ਹਵੀਂ ਦਾ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਉਹ ਦਿਨ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਦਾ ਪ੍ਰੋਗਰਾਮ, ਇਸ ਤੋਂ ਬਾਅਦ ਮਹਿਫਲ ਹੋਊਗੀ ਜੀ। ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ, ਉਹ ਸਰਕਾਰ ਦਾ ਗੁਣਗਾਨ ਕਰਨਗੇ, ਭੰਡਾਰਾ ਚੱਲੂਗਾ ਔਰ ਉਸ ਤੋਂ ਬਾਅਦ ਸੰਗਤ ਕੱਲ੍ਹ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ। ਇੱਥੋਂ ਮਹਿਫਲ ਕੱਲ੍ਹ ਪਰਸੋਂ ਰਾਤ ਦੀ ਦੁਬਈ 'ਚ ਹੋਊਗੀ।
ਤੇ ਹਰ ਦਾ ਕਿੰਨਾ ਵੱਡਾ ਬਣਿਆ ਹੋਇਆ?
ਜੀ। ਨਹੀਂ, ਦਾ ਟੋਟਲ ਦਾ ਸਰਕਾਰ ਦੇ ਕਰਮ ਨਾਲ ਇੱਥੇ ਲਗਭਗ ਢਾਈ ਏਕੜ ਜਗ੍ਹਾ ਹੈ। ਜਿਹੜਾ ਦਰ- ਆਸਥਾਨਾ ਬਣਨਾ ਹੈ, ਉਹ ਲਗਭਗ ਤੀਹ ਬਾਈ ਤੀਹ ਦੇ ਆਸ-ਪਾਸ ਬਣਨਾ ਹੈ।
ਸਰ, ਫਕਰ ਫਕੀਰ ਵੀ ਪਹੁੰਚਣਗੇ ਖਿਲਾਫਤ?
ਜੀ ਬਿਲਕੁਲ ਬਿਲਕੁਲ ਬਿਲਕੁਲ, ਇਹ ਦਰਬਾਰ ਦੇ ਵਿੱਚ ਪਹੁੰਚਿਆ ਹੋਇਆ। ਤੁਸੀਂ ਮੇਰੇ ਲਈ ਸਾਰੇ ਫਕਰ ਫਕੀਰ ਹੋ, ਦਰਬਾਰ ਦੇ ਵਿੱਚ ਪਹੁੰਚਿਆ ਹਰ ਇਨਸਾਨ ਫਕਰ ਫਕੀਰ ਹੈ ਮੇਰੇ ਲਈ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ ਪ੍ਰੇਮਧਾਮ ਵੱਲੋਂ ਕਿ ਪ੍ਰੇਮਧਾਮ ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ, ਸਾਰੇ ਧਰਮ ਬਰਾਬਰ ਨੇ ਇੱਥੇ। जहाँ पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। और प्रेम धाम पर ਹਮੇਸ਼ਾ ਮੈਸੇਜ ਗਿਆ ਹੈ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ। ਜਿਸ ਤਰ੍ਹਾਂ ਪ੍ਰੇਮ ਧਾਮ ਦੇ ਵਿੱਚ ਲਗਭਗ ਡੇਲੀ ਸੈਂਕੜੋਂ ਬੰਦਾ ਭੋਜਨ ਕਰਦਾ ਹੈ। ਇਹ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਐਸਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। ਕਾਲੀ ਸੜਕ, ਨੂਰਵਾਲਾ ਰੋਡ, ਕਾਕਵਾ ਰੋਡ, ਕੈਲਾਸ਼ ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਇਕੱਲਾ ਦਰਬਾਰ ਹੈ ਜਿੱਥੇ ਡੇਲੀ ਸੈਂਕੜੇ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰਵਾਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਇੱਥੇ ਭੋਜਨ ਕਰਦੇ ਨੇ। ਲਗਭਗ ਇੱਕ ਸੌ ਵੀਹ ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ਨ ਸਮੱਗਰੀ ਦਿੱਤੀ ਜਾਂਦੀ ਹੈ ਔਰ ਰਾਸ਼ਨ ਵੀ ਲਗਭਗ ਬਿਆਲੀ ਆਈਟਮਾਂ, ਔਰ ਬੱਚੇ ਕੁਝ ਪ੍ਰੇਮਧਾਮ ਨੇ ਅਡਾਪਟ ਕੀਤੇ ਹੋਏ ਨੇ ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ ਔਰ ਹਰ ਸਾਲ ਕੰਨ ਵਾਲੀਆਂ ਮਸ਼ੀਨਾਂ, ਟਰਾਈਸਾਈਕਲਸ, ਬੱਚਿਆਂ ਦੀ ਸਟੇਸ਼ਨਰੀ, ਦਰਬਾਰ ਵੱਲੋਂ ਵੀਲ ਚੇਅਰ ਦਿੱਤੀਆਂ ਜਾਂਦੀਆਂ ਨੇ। ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ, ਕਿਸੇ ਵੀ ਰੂਪ ਦੇ ਵਿੱਚ ਕਰੋ।
ਬਲੱਡ ਕੈਂਪ
ਪਰਿਵਾਰ ਤੱਕ ਨਹੀਂ ਕੋਈ ਪਹੁੰਚ ਸਕਿਆ, ਉਹਨਾਂ ਨੂੰ ਕੀ ਅੱਜ ਕਿਸ ਤਰ੍ਹਾਂ ਉਹ ਮਿਲ ਸਕਦੇ ਆ ਕੇ ਜਿੱਦਾਂ?
ਜੀ ਬਿਲਕੁਲ, ਅ, ਪ੍ਰੇਮਧਾਮ ਵੱਲੋਂ ਇੱਕ ਫਾਰਮ ਇਸ਼ੂ ਕੀਤਾ ਜਾਂਦਾ ਜੀ। ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ, ਉਹ ਫਾਰਮ ਭਰ ਕੇ ਪ੍ਰੇਮਧਾਮ ਜਮ੍ਹਾਂ ਕਰਵਾਉਂਦੇ ਨੇ। ਉਸ ਤੋਂ ਬਾਅਦ ਸਾਡੀ ਟੀਮ ਹੁਣ ਦੇਖਦੀ ਵੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ, ਤੇ ਅਗਰ ਬਾਅਦ ਵਾਕਈ ਜ਼ਰੂਰਤਮੰਦ ਹੈ ਤਾਂ ਪ੍ਰੋਪਰ ਤਰੀਕੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਾਬਾ ਜੀ, ਪਿਛਲੇ ਦਿਨੀ ਪੰਜਾਬ ਸੰਕਟ ਵਿੱਚ ਰਿਹਾ, ਹੜ੍ਹ ਪ੍ਰਭਾਵਿਤ ਰਿਹਾ। ਆਉਣ ਵਾਲੇ ਸਮੇਂ ਲਈ ਵੀ ਸੰਕੇਤ ਦਿੱਤਾ ਗਿਆ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਵੱਡੀ ਪੰਜਾਬ ਵਿੱਚ।
ਜੀ ਬਿਲਕੁਲ, ਅਸੀਂ ਪ੍ਰੋਪਰ ਅਰਦਾਸਾਂ ਵੀ ਕਰਦੇ ਹਾਂ, ਦੁਆ ਵੀ ਕਰਦੇ ਹਾਂ। ਤੁਹਾਨੂੰ ਸ਼ਾਇਦ ਪਤਾ ਹੋਵੇ, ਸਾਰੀ ਮੀਡੀਆ, ਮੇਰੇ ਵੀਰ, ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਵੀ ਮੇਰੇ ਨਾਲ ਸੀਗੇ। ਲਗਭਗ ਸਾਡੀਆਂ ਲਗਾਤਾਰ ਛੇ ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ। ਔਰ ਹੁਣ ਵੀ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਵੱਡੀ ਤਕਲੀਫ ਦੇ ਵਿੱਚ ਨੇ। ਕੋਈ ਪਾਣੀ ਉਤਰਨ ਤੋਂ ਬਾਅਦ ਹੜ੍ਹਾਂ ਦੀ ਮਾਰ ਖਤਮ ਨਹੀਂ ਹੋਈ ਹੈਗੀ, ਤਾਂ ਵੀ ਅਸੀਂ ਤਿੰਨ ਤੋਂ ਚਾਰ ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ ਪ੍ਰੇਮ ਧਾਮ ਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਲਿਖਿਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਪੰਜਾਬ ਮੁਹੱਬਤ ਦੀ ਧਰਤੀ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਸੀ ਔਰ ਰਹੂਗੀ। ਅੱਜ ਦੇਖੋ, ਸਭ ਤੋਂ ਵੱਧ ਦਲੇਰੀ ਪੰਜਾਬ 'ਚ ਕਿਉਂ ਹੈ? ਕਿਉਂਕਿ ਪੰਜਾਬ ਸਾਡੇ 'ਚ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲੀ ਸ਼ਹੀਦੀ ਪਾਈ ਹੈ, ਪੂਰਾ ਪਰਿਵਾਰ, ਪੂਰਾ ਵੰਸ਼ ਵਾਰਿਆ, ਤਾਂ ਪੰਜਾਬ ਸਾਡਾ ਇੱਕ ਗੁਰੂਆਂ ਪੀਰਾਂ ਦੀ ਉਹ ਦਲੇਰੀ ਧਰਤੀ ਮੰਨਿਆ ਜਾਂਦਾ ਹੈ।